ਹੈਲੋ ਸਟੂਡੈਂਟ, ਅੱਜ ਆਪਾਂ ਕਲਾਸ ਨੌਵੀਂ ਦੀ ਵੀਕਲੀ ਪ੍ਰੈਕਟਿਸ ਸ਼ੀਟ ਨੰਬਰ ਛੇ, ਜਿਸ ਦਾ ਟੌਪਿਕ ਹੈ ਫ੍ਰੈਕਸ਼ਨ, ਡੈਸੀਮਲਸ ਐਂਡ ਰੇਸ਼ੋ ਕਰਾਂਗੇ। ਪਹਿਲਾ ਸਵਾਲ ਹੈ, ਜ਼ੀਰੋ ਪੁਆਇੰਟ ਜ਼ੀਰੋ ਇੱਕ ਅੱਠ ਪਰਸੈਂਟ ਨੂੰ ਭਿੰਨ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਵੇਖੋ, ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਇੱਕ ਅੱਠ ਪਰਸੈਂਟ, ਪਹਿਲਾਂ ਤਾਂ ਪੁਆਇੰਟ ਹਟਾਇਆ, ਅਠਾਰਾਂ, ਪੁਆਇੰਟ ਤੋਂ ਬਾਅਦ ਕਿੰਨੇ ਅੱਖਰ ਹੈ? ਇੱਕ, ਦੋ, ਤਿੰਨ, ਤਿੰਨ। ਹੁਣ ਵੇਖੋ, ਨਾਲ ਪਰਸੈਂਟ ਵੀ ਲੱਗਿਆ, ਇਸ ਲਈ ਪਰਸੈਂਟੇਜ ਦਾ ਵੀ ਬਟਾ ਸੌ ਨਾਲ ਲੱਗੂਗਾ। ਤੇ ਅਠਾਰਾਂ ਬਟਾ ਇੱਕ ਦੇ ਨਾਲ ਕਿੰਨੀ ਜ਼ੀਰੋ ਆ ਗਈਆਂ? ਇੱਕ, ਦੋ, ਤਿੰਨ, ਚਾਰ, ਪੰਜ। ਆਪਸ਼ਨ ਨੰਬਰ ਤੀਸਰੀ, ਇੱਕ, ਦੋ, ਤਿੰਨ, ਚਾਰ, ਪੰਜ, ਤੀਜੀ ਆਪਸ਼ਨ ਰਾਈਟ ਆਨਸਰ ਹੈ। ਦੂਸਰਾ ਸਵਾਲ, ਇੱਕ ਫਰਿੱਜ ਦੀ ਕੀਮਤ ਸੋਲਾਂ ਹਜ਼ਾਰ ਰੁਪਏ ਹੈ, ਜਿਸ 'ਤੇ ਪੰਦਰਾਂ ਪ੍ਰਤੀਸ਼ਤ ਦੀ ਦਰ ਨਾਲ ਵਿਕਰੀ ਕਰ ਲਗਾਇਆ ਜਾਂਦਾ ਹੈ। ਅਰੁਣ ਨੇ ਕੁੱਲ ਕਿੰਨੀ ਰਕਮ ਅਦਾ ਕਰਨੀ ਪਵੇਗੀ? ਹੁਣ ਵੇਖੋ, ਸੋਲਾਂ ਹਜ਼ਾਰ ਕਿੰਨੇ ਪਰਸੈਂਟ ਉਸ 'ਤੇ ਕਰ ਲੱਗ ਗਿਆ ਵੀ? ਪੰਦਰਾਂ ਪ੍ਰਤੀਸ਼ਤ। ਦੋ ਜ਼ੀਰੋ ਨਾਲ ਦੋ ਕੈਂਸਲ, ਇੱਕ ਸੌ ਸੱਠ ਨੂੰ ਪੰਦਰਾਂ ਨਾਲ ਗੁਣਾ ਕੀਤਾ, ਇਹ ਆਪਣੇ ਕੋਲੇ ਆ ਗਿਆ ਚੌਵੀ ਸੌ ਰੁਪਏ। ਹੁਣ ਸੋਲਾਂ ਹਜ਼ਾਰ ਰੁਪਏ ਤਾਂ ਉਹਨੂੰ ਫਰਿੱਜ ਦੀ ਕੀਮਤ ਸੀ, ਚੌਵੀ ਸੌ ਕਰ ਲੱਗ ਗਿਆ, ਟੋਟਲ ਕਿੰਨਾ ਹੋ ਗਿਆ? ਸੋਲਾਂ ਹਜ਼ਾਰ ਅਤੇ ਦੋ ਹਜ਼ਾਰ ਚਾਰ ਸੌ, ਇਹ ਹੋ ਗਿਆ ਆਪਣੇ ਕੋਲੇ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਚਾਰ ਸੌ। ਪਹਿਲੀ ਆਪਸ਼ਨ ਰਾਈਟ ਆਨਸਰ। ਤੀਸਰਾ ਸਵਾਲ, ਜੇਕਰ ਪੰਜਾਹ ਪ੍ਰਤੀਸ਼ਤ ਖਰਚ ਕਰਨ ਤੋਂ ਬਾਅਦ ਤੁਹਾਡੇ ਕੋਲ ਪੰਜ ਸੌ ਰੁਪਏ ਬਚਦੇ ਹਨ, ਤਾਂ ਸ਼ੁਰੂ ਵਿੱਚ ਤੁਹਾਡੇ ਕੋਲ ਕਿੰਨੇ ਰੁਪਏ ਸਨ? ਵੇਖੋ, ਪੰਜਾਹ ਪ੍ਰਤੀਸ਼ਤ ਖਰਚ ਕਰ ਲਏ, ਟੋਟਲ ਆਪਣੇ ਕੋਲ ਕਿੰਨੇ ਸੀ ਬਈ? ਸੌ ਪ੍ਰਤੀਸ਼ਤ। ਸੌ ਵਿੱਚੋਂ ਆਪਾਂ ਪੰਜਾਹ ਖਰਚ ਕਰ ਲਏ, ਪੰਜਾਹ ਪ੍ਰਤੀਸ਼ਤ, ਬਾਕੀ ਕਿੰਨੇ ਬਚ ਗਏ? ਪੰਜਾਹ ਪ੍ਰਤੀਸ਼ਤ। ਹੁਣ ਆਪਣੇ ਕੋਲ ਬੱਚਤ ਕਿੰਨੀ ਹੋਈ ਹੈ ਵੀ? ਤੁਹਾਡੇ ਕੋਲ ਪੰਜਾਹ ਪੰਜ ਸੌ ਰੁਪਏ ਬਚਦੇ ਹਨ। ਇਹਦਾ ਮਤਲਬ ਜਿਹੜੇ ਆਹ ਪੰਜ ਸੌ ਹੈ, ਇਹ ਕੁੱਲ ਦਾ ਕਿੰਨਾ ਸੀਗਾ? ਪੰਜਾਹ ਪ੍ਰਤੀਸ਼ਤ। ਕੁੱਲ ਕਿੰਨਾ ਵੀ ਆਪਣਾ? ਆਪਾਂ ਮੰਨ ਲਿਆ ਐਕਸ ਹੈ, ਐਕਸ ਦਾ ਪੰਜਾਹ ਪ੍ਰਤੀਸ਼ਤ ਕਿਹਦੇ ਬਰਾਬਰ ਹੈ ਬਈ? ਪੰਜ ਸੌ ਦੇ। ਇੱਥੇ ਆ ਗਿਆ ਪੰਜ ਸੌ। ਐਕਸ ਗੁਣਾ ਪੰਜਾਹ ਬਟਾ ਸੌ ਬਰਾਬਰ ਪੰਜ ਸੌ। ਆ ਉੱਧਰ ਲੈ ਗਏ ਆਪਾਂ, ਜਾਂ ਜ਼ੀਰੋ ਨਾਲ ਜ਼ੀਰੋ ਕੈਂਸਲ, ਐਕਸ ਆ ਗਿਆ ਪੰਜ ਪੰਜ ਸੌ, ਆਹ ਦਸ ਉੱਧਰ ਜਾ ਕੇ ਮਲਟੀਪਲਾਈ ਅਤੇ ਆਹ ਪੰਜ ਭਾਗ ਪੰਜ ਏਕਮ ਪੰਜ, ਨਾਲ ਦੋ ਜ਼ੀਰੋ, ਸੌ ਨੂੰ ਦਸ ਨਾਲ ਗੁਣਾ ਕੀਤਾ ਇੱਕ ਹਜ਼ਾਰ। ਐਕਸ ਦਾ ਮੁੱਲ ਆ ਗਿਆ ਆਪਣੇ ਕੋਲੇ ਇੱਕ ਹਜ਼ਾਰ। ਆਪਸ਼ਨ ਨੰਬਰ ਤੀਜੀ ਰਾਈਟ ਆਨਸਰ ਹੈ।
ਚੌਥਾ ਸਵਾਲ, ਹੇਠਾਂ ਦਿੱਤੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਪਤਾ ਕਰੋ ਕਿ ਕਿੰਨੇ ਇੱਕ ਬਟਾ ਅੱਠ ਮਿਲ ਕੇ ਇੱਕ ਬਟਾ ਦੋ ਬਣਨਗੇ। ਆ ਰਿਹਾ ਆਪਣੇ ਕੋਲ ਇੱਕ ਬਟਾ ਅੱਠ ਤੇ ਬਣਾਉਣਾ ਕੀ ਆਪਾਂ ਇੱਕ ਬਟਾ ਦੋ। ਹੁਣ ਕਿੰਨੇ ਇੱਕ ਬਟਾ ਅੱਠ ਮਿਲ ਕੇ ਇੱਕ ਬਟਾ ਦੋ ਬਣ ਰਿਹਾ ਵੀ? ਇੱਕ ਬਟਾ ਅੱਠ, ਇੱਕ ਬਟਾ ਅੱਠ, ਇੱਕ ਬਟਾ ਅੱਠ ਤੇ ਇੱਕ ਬਟਾ ਦੋ ਬਣਾਉਣਾ। ਆ ਆਪਣੇ ਕੋਲ ਇੱਕ ਬਟਾ ਦੋ ਸੀ ਤੇ ਕਿੰਨੇ ਇੱਕ ਬਟਾ ਅੱਠ ਬਣ ਗਏ? ਇੱਕ, ਦੋ, ਤਿੰਨ, ਚਾਰ। ਆਪਸ਼ਨ ਨੰਬਰ ਦੋ ਰਾਈਟ ਆਨਸਰ ਹੈ। ਸਵਾਲ ਨੰਬਰ ਪੰਜ, ਮੈਂ ਸਤਾਈ ਸਹੀ ਤਿੰਨ ਬਟਾ ਚਾਰ ਰੁਪਏ ਦੇ ਫਲ ਅਤੇ ਦਸ ਸਹੀ ਇੱਕ ਬਟਾ ਚਾਰ ਰੁਪਏ ਦੇ ਦੀਆਂ ਸਬਜ਼ੀਆਂ ਖਰੀਦੀਆਂ। ਜੇਕਰ ਮੈਂ ਦੁਕਾਨਦਾਰ ਨੂੰ ਪੰਜਾਹ ਰੁਪਏ ਦਾ ਨੋਟ ਦਿੰਦਾ ਹਾਂ ਤਾਂ ਮੈਨੂੰ ਕਿੰਨੇ ਰੁਪਏ ਵਾਪਸ ਮਿਲਣਗੇ? ਸਤਾਈ ਸਹੀ ਤਿੰਨ ਬਟਾ ਚਾਰ ਪਲੱਸ ਦਸ ਸਹੀ ਇੱਕ ਬਟਾ ਚਾਰ। ਮਿਸ਼ਰ ਭਿੰਨ ਨੂੰ ਅਣਉਚਿਤ ਭਿੰਨ 'ਚ ਬਦਲਿਆ, ਇਹ ਆਪਣੇ ਕੋਲ ਆ ਗਿਆ ਬਈ ਸਤਾਈ ਚੌਕਾ ਇੱਕ ਸੌ ਅੱਠ ਤੇ ਤਿੰਨ ਇੱਕ ਸੌ ਗਿਆਰਾਂ ਬਟਾ ਚਾਰ, ਦਸ ਚੌਕਾ ਚਾਲੀ, ਚਾਲੀ ਤੇ ਇੱਕ ਇਕਿਆਲੀ ਬਟਾ ਚਾਰ। ਇਹਨਾਂ ਜੋੜ ਲਿਆ, ਉੱਪਰ ਆ ਗਿਆ ਇੱਕ ਸੌ ਗਿਆਰਾਂ ਪਲੱਸ ਇਕਿਆਲੀ ਬਟਾ ਚਾਰ ਬਰਾਬਰ ਇੱਕ ਸੌ ਬਵੰਜਾ ਬਟਾ ਚਾਰ। ਹੁਣ ਇੱਕ ਸੌ ਬਵੰਜਾ ਨੂੰ ਚਾਰ 'ਤੇ ਵੰਡਿਆ, ਇਹ ਆ ਗਿਆ ਆਪਣੇ ਕੋਲੇ ਚਾਰ ਇੱਕ ਚਾਰ ਤੀਏ ਬਾਰਾਂ ਤੇ ਅੱਠ ਚੌਕਾ ਬੱਤੀ, ਅਠੱਤੀ। ਉਸਨੇ ਪੰਜਾਹ ਰੁਪਏ ਦਾ ਨੋਟ ਦਿੱਤਾ, ਪੰਜਾਹ ਤੋਂ ਅਠੱਤੀ ਰੁਪਏ ਉਹਦੇ ਖਰਚ ਹੋ ਗਏ ਤੇ ਬਾਰਾਂ ਰੁਪਏ ਬਾਕੀ। ਆਪਸ਼ਨ ਨੰਬਰ ਦੂਜੀ ਰਾਈਟ ਆਨਸਰ। ਛੇਵਾਂ ਸਵਾਲ, ਦਿੱਤੇ ਚਿੱਤਰ ਵਿੱਚ ਬਿਨਾਂ ਰੰਗ ਵਾਲੇ ਭਾਗ ਲਈ ਦਸ਼ਮਲਵ ਸੰਖਿਆ ਲਿਖੋ। ਹੁਣ ਕਿੰਨੇ ਭਾਗ ਆ ਵੀ? ਇਹ ਟੋਟਲ ਦਸ ਭਾਗ ਹੈ ਤੇ ਬਿਨਾਂ ਰੰਗ ਵਾਲੇ ਕਿੰਨੇ ਵੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਇਹਦਾ ਦਸ਼ਮਲਵ ਰੂਪ ਕੀ ਬਣੂਗਾ ਜੀ? ਜ਼ੀਰੋ ਪੁਆਇੰਟ ਸੱਤ, ਆਪਸ਼ਨ ਨੰਬਰ ਤਿੰਨ। ਸੱਤਵਾਂ ਕੁਐਸਚਨ, ਦਿੱਤੀ ਗਈ ਗ੍ਰਿਡ ਅਨੁਸਾਰ ਕਿਹੜਾ ਕਥਨ ਗਲਤ ਹੈ? ਆਪਾਂ ਨੂੰ ਆ ਇੱਕ ਚਿੱਤਰ ਦਿੱਤਾ ਹੋਇਆ, ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਚਾਲੀ, ਇੱਕ ਲਾਈਨ 'ਚ ਦਸ ਡੱਬੇ ਹੈ, ਇਕਿਆਲੀ, ਬਿਆਲੀ, ਤਰਤਾਲੀ, ਤਰਤਾਲੀ ਡੱਬੇ ਰੰਗਦਾਰ ਹੈ ਤੇ ਸਤਵੰਜਾ ਡੱਬੇ ਜਿਹੜੇ ਕੀ ਹੈ ਬਈ ਬਿਨਾਂ ਰੰਗ ਦੇ ਹੈ। ਟੋਟਲ ਕਿੰਨੇ? ਸੌ ਡੱਬੇ। ਹੁਣ ਪਹਿਲੀ ਆਪਸ਼ਨ ਕੀ ਕਹਿੰਦਾ? ਗ੍ਰਿਡ ਦੇ ਰੰਗਦਾਰ ਭਾਗ ਦਾ ਦਸ਼ਮਲਵ ਰੂਪ ਜ਼ੀਰੋ ਪੁਆਇੰਟ ਫੋਰ ਥ੍ਰੀ ਹੈ। ਵੇਖੋ ਟੋਟਲ ਭਾਗ ਕਿੰਨਾ ਵੀ? ਸੌ ਤੇ ਰੰਗਦਾਰ ਭਾਗ ਕਿੰਨਾ ਵੀ? ਤਰਤਾਲੀ, ਤੇ ਇਹਨੂੰ ਦਸ਼ਮਲਵ ਰੂਪ ਕੀ ਬਣੂਗਾ? ਜ਼ੀਰੋ ਪੁਆਇੰਟ ਫੋਰ ਥ੍ਰੀ। ਪਹਿਲੀ ਆਪਸ਼ਨ ਸਹੀ ਹੈ, ਆਪਾਂ ਗਲਤ ਦੱਸਣੀ ਹੈ, ਪਹਿਲੀ ਸਹੀ ਹੈ। ਉਸ ਤੋਂ ਬਾਅਦ ਗ੍ਰਿਡ ਦੇ ਰੰਗ ਭਾਗ ਦਾ ਭਿੰਨਾ ਭਿੰਨਾਤਮਕ ਰੂਪ ਕੀ ਹੈ ਵੀ? ਤਰਤਾਲੀ ਬਟਾ ਸੌ, ਆਪਾਂ ਹੁਣੇ ਲਿਖਿਆ, ਇਹ ਵੀ ਸਹੀ ਹੈ। ਤੀਜੀ ਆਪਸ਼ਨ, ਗ੍ਰਿਡ ਦੇ ਬਿਨਾਂ ਰੰਗ ਵਾਲੇ ਭਾਗ ਦਾ ਦਸ਼ਮਲਵ ਰੂਪ। ਹੁਣ ਬਿਨਾਂ ਰੰਗ ਵਾਲੇ ਡੱਬੇ ਕਿੰਨੇ ਬਈ? ਸਤਵੰਜਾ। ਟੋਟਲ ਡੱਬੇ ਕਿੰਨੇ? ਸੌ। ਤੇ ਇਹਨੂੰ ਜੇ ਭਿੰਨ ਰੂਪ ਲਿਖਾਂਗੇ, ਉਹ ਲਿਖਿਆ ਜਾਊਗਾ ਜ਼ੀਰੋ ਪੁਆਇੰਟ ਫਾਈਵ ਸੌ।
ਸੱਤ। ਹੁਣ ਇਹ ਵੀ ਸਹੀ ਹੈ। ਗ੍ਰਿਡ ਦੇ ਬਿਨਾਂ ਰੰਗ ਵਾਲੇ ਭਾਗ ਦਾ ਭਿੰਨਾਤਮਕ ਰੂਪ। ਹੁਣ ਬਿਨਾਂ ਰੰਗ ਵਾਲੇ ਕਿੰਨੇ? ਸਤਵੰਜਾ। ਇੱਥੇ ਕਿੰਨੇ ਲਿਖੇ ਬਈ? ਤਰਤਾਲੀ। ਇਸ ਲਈ ਇਹ ਆਪਸ਼ਨ ਗਲਤ ਹੈ। ਆਪਸ਼ਨ ਨੰਬਰ ਚਾਰ ਰਾਈਟ ਆਨਸਰ। ਅੱਠਵਾਂ ਸਵਾਲ, ਜ਼ੀਰੋ ਪੁਆਇੰਟ ਸੱਤ ਛੇ ਦੋ ਪੰਜ ਸੰਖਿਆ ਡੈਸ਼ ਅਤੇ ਡੈਸ਼ ਦੇ ਵਿਚਕਾਰ ਸਥਿਤ ਹੈ। ਹੁਣ ਆਪਾਂ ਦੱਸਣੀ ਹੈ ਵੀ ਆਹ ਸੰਖਿਆ ਇਹਨਾਂ ਵਿੱਚੋਂ ਕਿਹੜੀ ਆਪਸ਼ਨ ਲਈ ਕਿਹਦੇ ਵਿਚਕਾਰ ਸਥਿਤ ਹੈ। ਪਹਿਲਾਂ ਵੇਖੋ ਜ਼ੀਰੋ ਪੁਆਇੰਟ ਸੱਤ, ਉਸ ਤੋਂ ਬਾਅਦ ਕੀ ਜ਼ੀਰੋ ਪੁਆਇੰਟ ਸੱਤ ਛੇ, ਇੱਥੇ ਕੀ ਜ਼ੀਰੋ ਪੁਆਇੰਟ ਸੱਤ ਛੇ ਦੋ, ਸੱਤ ਛੇ ਤੱਕ ਕੀ ਹੈ? ਇਹਦਾ ਮਤਲਬ ਇਹਦੇ ਪਿੱਛੇ ਕੀ ਹੈ ਵੀ ਜ਼ੀਰੋ ਹੋਊਗੀ ਅਤੇ ਇਹ ਕੀ ਹੈ? ਦੋ। ਇਹਦਾ ਮਤਲਬ ਕੀ ਹੈ? ਇਹ ਇਸ ਤੋਂ ਸੱਤ ਛੇ ਹੈ ਜਿਹੜਾ ਪੁਆਇੰਟ ਸੈਵਨ ਸਿਕਸ ਹੈ, ਇਸ ਸੰਖਿਆ ਤੋਂ ਪਹਿਲਾਂ ਹੀ ਆ ਰਿਹਾ, ਇਸ ਵਿਚਕਾਰ ਨਹੀਂ ਹੋ ਸਕਦੀ, ਇਹ ਸੰਖਿਆ ਇਸ ਦੇ ਵਿਚਕਾਰ ਨਹੀਂ ਹੋ ਸਕਦੀ। ਹੁਣ ਇੱਥੇ ਕੀ ਹੈ? ਜ਼ੀਰੋ ਪੁਆਇੰਟ ਸੱਤ ਸੱਤ ਅਤੇ ਜ਼ੀਰੋ ਪੁਆਇੰਟ ਸੱਤ ਅੱਠ, ਇੱਥੇ ਕੀ ਸੱਤ ਛੇ। ਹੁਣ ਸੱਤ ਸੱਤ ਤਾਂ ਇਸ ਤੋਂ ਬਾਅਦ ਆਉਣਗੇ, ਇਹਦਾ ਮਤਲਬ ਕੀ ਹੈ ਵੀ ਇਹ ਵੀ ਜਿਹੜੀ ਸੰਖਿਆ ਹੈ ਇਹਨਾਂ ਦੇ ਵਿਚਕਾਰ ਨਹੀਂ ਆਵੇਗੀ। ਤੀਜੀ ਆਪਸ਼ਨ ਕੀ ਹੈ ਵੀ ਜ਼ੀਰੋ ਪੁਆਇੰਟ ਸੱਤ ਛੇ ਅਤੇ ਜ਼ੀਰੋ ਪੁਆਇੰਟ ਸੱਤ ਛੇ ਇੱਕ। ਹੁਣ ਇੱਥੇ ਕੀ ਹੈ ਵੀ ਸੱਤ ਛੇ ਇੱਕ ਆ ਅਤੇ ਇੱਥੇ ਕੀ ਹੈ? ਸੱਤ ਛੇ ਦੋ ਆ। ਇਹਦਾ ਮਤਲਬ ਜੀ ਆਹ ਸੰਖਿਆ ਵੀ ਆ, ਆਹ ਇਸ ਤੋਂ ਪਹਿਲਾਂ ਆ ਰਹੀ ਹੈ, ਇਹਦਾ ਮਤਲਬ ਆਹ ਸੰਖਿਆ ਇਸ ਦੇ ਵਿਚਕਾਰ ਨਹੀਂ ਆਵੇਗੀ। ਚੌਥੀ ਆਪਸ਼ਨ ਜ਼ੀਰੋ ਪੁਆਇੰਟ ਸੱਤ ਛੇ, ਠੀਕ ਹੈ, ਅਤੇ ਜ਼ੀਰੋ ਪੁਆਇੰਟ ਸੱਤ ਛੇ ਤਿੰਨ। ਹੁਣ ਇੱਥੇ ਕੀ ਸੱਤ ਛੇ ਦੋ ਆ, ਇੱਥੇ ਕੀ ਤਿੰਨ। ਇਹਦਾ ਮਤਲਬ ਜਿਹੜੀ ਆਹ ਸੰਖਿਆ ਆਹ ਸੰਖਿਆ ਇਸ ਤੋਂ ਵੱਡੀ ਹੈ ਅਤੇ ਇਹਨਾਂ ਦੋਨਾਂ ਦੇ ਵਿਚਕਾਰ ਸਥਿਤ ਹੋਵੇ ਕਿਤੇ ਨਾ ਕਿਤੇ। ਇਹਦਾ ਮਤਲਬ ਚੌਥੀ ਆਪਸ਼ਨ ਰਾਈਟ ਆਨਸਰ ਹੈ। ਨੌਵਾਂ ਕੁਐਸਚਨ, ਜੇਕਰ ਦੋ ਰਾਸ਼ੀਆਂ P ਅਤੇ Q ਉਲਟ ਸਮਾਨ ਅਨੁਪਾਤ ਵਿੱਚ ਹੋਣ ਤਾਂ X ਦਾ ਮੁੱਲ ਪਤਾ ਕਰੋ। ਜਦੋਂ ਉਲਟ ਸਮਾਨ ਅਨੁਪਾਤ ਵਿੱਚ ਹੋਣ ਤਾਂ ਆਪਾਂ ਕੀ ਕਰਾਂਗੇ ਵੀ ਤਿੰਨ ਬਟਾ ਤਿੰਨ ਗੁਣਾ ਦੋ ਅਤੇ ਇਹਨਾਂ ਦੀ ਆਪਸ ਵਿੱਚ ਗੁਣਾ ਇੱਕ ਪੁਆਇੰਟ ਪੰਜ ਇੰਟੂ x, ਤਿੰਨ ਦੂਣੀ ਛੇ, ਆਹ ਇੱਕ ਪੁਆਇੰਟ ਪੰਜ ਇੱਧਰ ਆ ਕੇ ਭਾਗ ਹੋ ਗਿਆ, ਬਰਾਬਰ x। ਹੁਣ ਛੇ ਆਹ ਪੁਆਇੰਟ ਹਟਾਇਆ ਤੇ ਪੰਦਰਾਂ ਬਟਾ ਦਸ, ਉਹ ਦਸ ਉਲਟ ਕੇ ਉੱਪਰ ਚਲਾ ਗਿਆ। ਪੰਦਰਾਂ ਏਕਮ ਪੰਦਰਾਂ, ਪੰਦਰਾਂ ਚੌਕੀ ਸੱਠ, ਛੇ ਦਾ ਸੱਠ ਹੁੰਦਾ, ਇਸ ਲਈ ਪੰਦਰਾਂ ਚੌਕੀ ਸੱਠ। ਆਪਸ਼ਨ ਨੰਬਰ ਚਾਰ ਰਾਈਟ ਆਨਸਰ ਆ ਗਿਆ। ਦਸਵਾਂ ਸਵਾਲ, ਜੇਕਰ x ਅਤੇ y ਸਿੱਧੇ ਅਨੁਪਾਤ ਵਿੱਚ ਹੋਣ ਤਾਂ x ਤੇਰਾਂ y ਉਨਤਾਲੀ ਹੈ, ਤਾਂ ਹੇਠ ਦਿੱਤਿਆਂ ਵਿੱਚੋਂ x ਅਤੇ y ਦੇ ਮੁੱਲਾਂ ਲਈ ਕਿਹੜਾ ਜੋੜਾ ਸੰਭਵ ਨਹੀਂ ਹੈ? ਸਿੱਧਾ ਅਨੁਪਾਤ ਵੀ ਇੱਕ, ਇੱਥੇ ਆਈ ਤੇਰਾਂ, ਤੇਰ੍ਹਾਂ ਤੀਆ ਉਨਤਾਲੀ, ਮਤਲਬ ਕਿ ਜਿਹੜੀ ਰੇਸ਼ੋ ਬਣਦੀ ਵੀ ਇੱਕ ਤੇ ਤਿੰਨ ਦੀ ਬਣ ਰਹੀ ਹੈ। ਹੁਣ ਇੱਥੇ ਵੇਖੋ, ਪਹਿਲਾ ਇੱਕ ਤਿੰਨ ਸਹੀ ਹੈ, ਦੂਜਾ ਸਤਾਰਾਂ ਏਕਮ ਸਤਾਰਾਂ, ਸਤਾਰਾਂ ਤੀਆ ਇਕਵੰਜਾ, ਇਹ ਵੀ ਠੀਕ ਹੈ ਰੇਸ਼ੋ। ਇੱਥੇ ਕੀ ਵੀ ਤੀਹ ਪਹਿਲਾਂ ਤੇ ਦਸ, ਇਹ ਕੀ ਬਣ ਗਿਆ? ਦਸ ਏਕਮ ਦਸ, ਦਸ ਤੀਆ ਤੀਹ, ਇਹ ਬਣ ਰਹੀ ਹੈ ਤਿੰਨ ਅਨੁਪਾਤ ਇੱਕ। ਇਹੀ ਗਲਤ ਆਪਸ਼ਨ ਹੈ, ਇਸ ਲਈ ਤੀਜਾ ਆਪਣਾ ਆਨਸਰ ਹੈ। ਚੌਥਾ ਵੀ ਚੈੱਕ ਕਰਦੇ ਹਾਂ, ਛੇ ਏਕਮ ਛੇ, ਛੇ ਤੀਏ ਅਠਾਰਾਂ, ਇਹ ਵੀ ਆਪਣਾ ਕੀ ਆ ਰਿਹਾ? ਇੱਕ ਰੇਸ਼ੋ ਤਿੰਨ। ਆਪਸ਼ਨ ਤੀਜੀ ਜਿਹੜੀ ਆ ਆਪਣਾ ਆਨਸਰ ਹੈ।
ਗਿਆਰ੍ਹਵਾਂ ਕੁਐਸਚਨ, ਇੱਕ ਕਾਰ ਚਾਰ ਘੰਟਿਆਂ ਵਿੱਚ ਇੱਕ ਸੌ ਅੱਸੀ ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਕਾਰ ਦੀ ਔਸਤ ਗਤੀ ਮੀਟਰ ਪ੍ਰਤੀ ਸੈਕਿੰਡ ਵਿੱਚ ਕਿੰਨੀ ਹੈ? ਵੀ ਇੱਕ ਸੌ ਅੱਸੀ ਕਿਲੋਮੀਟਰ ਦੂਰੀ ਤੈਅ ਕਰਦੀ ਹੈ। ਹੁਣ ਮੀਟਰ ਪ੍ਰਤੀ ਸੈਕਿੰਡ, ਮੀਟਰ ਇੱਕ ਸੌ ਅੱਸੀ ਕਿਲੋਮੀਟਰ ਵਿੱਚ ਮੀਟਰ ਵੀ ਹਜ਼ਾਰ ਨਾਲ ਗੁਣਾ ਕਰਤਾ। ਤੇ ਹੁਣ ਸੈਕਿੰਡ ਚਾਰ ਘੰਟਿਆਂ ਵਿੱਚ, ਚਾਰ ਘੰਟਿਆਂ ਵਿੱਚ ਮਿੰਟ ਸੱਠ ਹੁੰਦੇ ਆ ਤੇ ਸੈਕਿੰਡ ਕਿੰਨੇ ਹੁੰਦੇ ਆ ਇੱਕ ਮਿੰਟ 'ਚ? ਸੱਠ। ਹੁਣ ਇਹਨੂੰ ਕੱਟ ਦਿਓ, ਜ਼ੀਰੋ ਨਾਲ ਜ਼ੀਰੋ ਕੈਂਸਲ, ਇਸ ਜ਼ੀਰੋ ਨਾਲ ਆਹ ਜ਼ੀਰੋ ਕੈਂਸਲ, ਛੇ ਕਮ ਛੇ, ਛੇ ਤੀਏ ਅਠਾਰਾਂ, ਫਿਰ ਛੇ ਕਮ ਛੇ, ਛੇ ਪੰਜਾ ਤੀਹ। ਇਹ ਆ ਗਿਆ ਦੋ ਦੂਣੀ ਚਾਰ, ਦੋ ਪੰਜ ਦਸ, ਇਹ ਆ ਗਿਆ ਪੱਚੀ ਬਟਾ ਦੋ। ਤੇ ਇਹਨੂੰ ਹੱਲ ਕਰਾਂਗੇ ਤੇ ਇਹ ਆ ਜਾਊਗਾ ਬਾਰਾਂ ਪੁਆਇੰਟ ਪੰਜ ਮੀਟਰ ਪ੍ਰਤੀ ਸੈਕਿੰਡ। ਆਪਸ਼ਨ ਨੰਬਰ ਦੋ ਰਾਈਟ ਆਨਸਰ। ਬਾਰ੍ਹਵਾਂ ਕੁਐਸਚਨ, ਜੇਕਰ ਇੱਕ ਆਦਮੀ ਇੱਕ ਕੰਮ ਦਾ ਦਸ ਇੱਕ ਕੰਮ ਦਸ ਦਿਨਾਂ ਵਿੱਚ ਪੂਰਾ ਕਰਦਾ ਹੈ ਤਾਂ ਇੱਕ ਦਿਨ ਵਿੱਚ ਕੰਮ ਦਾ ਕਿੰਨਾ ਹਿੱਸਾ ਪੂਰਾ ਕਰੇਗਾ? ਕੰਮ ਦਾ ਦਸ, ਇੱਕ ਕੰਮ ਨੂੰ ਪੂਰਾ ਕਰਦਾ ਵੀ ਦਸ ਦਿਨਾਂ ਵਿੱਚ, ਤੇ ਇੱਕ ਦਿਨ ਵਿੱਚ ਕੰਮ ਦਾ ਕਿੰਨਾ ਹਿੱਸਾ ਕਰੂਗਾ ਵੀ? ਇੱਕ ਬਟਾ ਦਸ ਹਿੱਸਾ ਕਰੂਗਾ। ਪਹਿਲੀ ਆਪਸ਼ਨ ਰਾਈਟ ਆਨਸਰ। ਤੇਰ੍ਹਵਾਂ ਸਵਾਲ, ਇੱਥੇ ਸੱਤ ਅਨੁਪਾਤ ਦਸ ਦੇ ਅਨੁਪਾਤ ਵਿੱਚ ਕਾਲੇ ਅਤੇ ਚਿੱਟੇ ਕੁੰਜੀਆਂ ਨਾਲ ਇੱਕ ਹਾਰਮੋਨੀਅਮ ਦਾ ਕੀਬੋਰਡ ਦਿਖਾਇਆ ਗਿਆ ਹੈ। ਆਹ ਕੀਬੋਰਡ ਹੈ ਜੀ। ਕੁੰਜੀਆਂ ਦਾ ਇਹ ਪੈਟਰਨ ਵੱਡੇ ਕੀਬੋਰਡ 'ਤੇ ਚਾਰ ਵਾਰ ਦੁਹਰਾਇਆ ਜਾਂਦਾ ਹੈ। ਵੱਡੇ ਕੀਬੋਰਡ 'ਤੇ ਚਿੱਟੇ ਅਤੇ ਕਾਲੀਆਂ ਕੁੰਜੀਆਂ ਦਾ ਅਨੁਪਾਤ ਕੀ ਹੋਵੇਗਾ? ਵੇਖੋ, ਜਦੋਂ ਵੀ ਚਾਰ ਵਾਰ ਇਹ ਗੁਣਾ ਹੋ, ਚਾਰ ਗੁਣਾ ਮਤਲਬ ਚਾਰ ਵਾਰ ਦਾ ਮਤਲਬ ਚਾਰ ਗੁਣਾ ਹੋ ਜੇ, ਇਹ ਕਿੰਨੀ ਮਰਜ਼ੀ ਵਾਰੀ ਗੁਣਾ ਹੋ ਜੇ ਪਰ ਰੇਸ਼ੋ ਉੱਤੇ ਕੋਈ ਵੀ ਫਰਕ ਨਹੀਂ ਪਊਗਾ। ਪਰ ਇੱਥੇ ਇਹ ਗੱਲ ਧਿਆਨ ਨਾਲ ਵੇਖਣ ਵਾਲੀ, ਇੱਥੇ ਲਿਖਿਆ ਕਾਲੇ ਅਤੇ ਚਿੱਟੇ ਕੁੰਜੀਆਂ। ਇੱਥੇ ਕੀ ਲਿਖਿਆ ਵੀ ਜਦੋਂ ਪੁੱਛਿਆ, ਇੱਥੇ ਲਿਖਤਾ ਉਹਨੇ ਚਿੱਟੇ, ਪਹਿਲਾਂ ਚਿੱਟੇ ਆ ਗਿਆ, ਕਾਲੀਆਂ ਬਾਅਦ 'ਚ। ਇੱਥੇ ਕਾਲੇ ਪਹਿਲਾਂ ਸੀ, ਚਿੱਟੇ ਬਾਅਦ, ਉਲਟ ਗਿਆ। ਇਹਦਾ ਮਤਲਬ ਕੀ ਹੈ? ਸੱਤ ਅਨੁਪਾਤ ਦਸ ਦੀ ਥਾਂ 'ਤੇ ਹੁਣ ਹੋ ਜਾਊਗਾ ਦਸ ਅਨੁਪਾਤ ਸੱਤ। ਆਪਸ਼ਨ ਨੰਬਰ ਦੋ ਰਾਈਟ ਆਨਸਰ। ਚੌਦ੍ਹਵਾਂ ਸਵਾਲ, ਇੱਕ ਟ੍ਰੇਨ ਦਾ ਮਾਡਲ ਇੱਕ ਪੁਆਇੰਟ ਪੰਜ ਮੀਟਰ ਰੇਸ਼ੀਓ ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਂਟੀਮੀਟਰ ਸਕੇਲ ਦੀ ਵਰਤੋਂ ਕਰਕੇ ਬਣਾਇਆ ਗਿਆ ਸੀ। ਜੇਕਰ ਟ੍ਰੇਨ ਦਾ ਮਾਡਲ ਦੋ ਪੁਆਇੰਟ ਪੰਜ ਸੈਂਟੀਮੀਟਰ ਲੰਬਾ ਹੈ ਤਾਂ ਟ੍ਰੇਨ ਦੀ ਕੁੱਲ ਲੰਬਾਈ ਕਿੰਨੀ ਹੈ? ਵੀ ਸਕੇਲ ਕਿਹੜਾ ਲਿਆ ਗਿਆ ਵੀ? ਇੱਕ ਪੁਆਇੰਟ ਪੰਜ ਮੀਟਰ ਕਿਹਦੇ ਬਰਾਬਰ ਹੈ? ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਂਟੀਮੀਟਰ। ਹੁਣ ਆਪਾਂ ਇਹਨੂੰ ਕਰਦੇ ਹਾਂ, ਪੁਆਇੰਟ ਹਟਾਇਆ, ਪੰਦਰਾਂ ਬਟਾ ਦਸ ਮੀਟਰ, ਤੇ ਇੱਧਰੋਂ ਆਪਾਂ ਹਟਾ ਲਿਆ ਵੀ ਇੱਕ ਬਟਾ ਸੌ ਸੈਂਟੀਮੀਟਰ। ਹੁਣ ਆਹ ਸੌ ਉੱਧਰ ਜਾ ਕੇ ਭਾਗ ਹੋ ਗਿਆ, ਗੁਣਾ ਹੋ ਗਿਆ, ਪੰਦਰਾਂ ਗੁਣਾ ਸੌ ਬਟਾ ਦਸ ਮੀਟਰ ਇਕੁਅਲ ਟੂ ਇੱਕ ਸੈਂਟੀਮੀਟਰ।
ਹੁਣ ਜ਼ੀਰੋ ਨਾਲ ਜ਼ੀਰੋ ਕੈਂਸਲ, ਇਹ ਆ ਗਿਆ ਪੰਦਰਾਂ ਦਾ ਆਇਆ ਡੇਢ ਸੌ ਮੀਟਰ ਬਰਾਬਰ ਇੱਕ ਸੈਂਟੀਮੀਟਰ। ਮਤਲਬ ਕਿ ਇੱਕ ਸੈਂਟੀਮੀਟਰ ਕਿਹਦੇ ਬਰਾਬਰ ਆ? ਡੇਢ ਸੌ ਮੀਟਰ ਦੇ। ਤੇ ਆਪਾਂ ਨੂੰ ਕਿੰਨੇ ਸੈਂਟੀਮੀਟਰ ਦਿੱਤੇ ਆ ਬਈ? ਦੋ ਪੁਆਇੰਟ ਪੰਜ ਸੈਂਟੀਮੀਟਰ। ਹੁਣ ਦੋ ਪੁਆਇੰਟ ਪੰਜ ਨੂੰ ਆਪਾਂ ਡੇਢ ਸੌ ਮੀਟਰ ਨਾਲ ਗੁਣਾ ਕਰ ਦਿੰਦੇ ਹਾਂ। ਇਹ ਆ ਗਿਆ ਆਪਣਾ ਪੰਦਰਾਂ ਨੂੰ ਪੱਚੀ ਨਾਲ ਗੁਣਾ ਕਰ ਲਓ। ਪੰਦਰਾਂ ਨੂੰ ਪੱਚੀ ਨਾਲ ਗੁਣਾ ਕੀਤਾ, ਪੰਜ ਪੰਜ ਪੱਚੀ, ਦੋ ਆਏ ਹਾਸਲ, ਪੰਜ ਤੇ ਦੋ ਸੱਤ, ਦੋ ਪੰਜ ਦਸ, ਇੱਕ ਆਏ ਹਾਸਲ, ਦੋ ਤੇ ਇੱਕ ਤਿੰਨ, ਤਿੰਨ ਸੌ ਪਝੱਤਰ ਨਾਲ ਜ਼ੀਰੋ ਵੀ ਲੱਗੂਗੀ ਕਿਉਂਕਿ ਡੇਢ ਸੌ ਸੀ ਇੱਥੇ। ਅਤੇ ਹੁਣ ਇੱਕ ਅੱਖਰ ਛੱਡ ਕੇ ਪੁਆਇੰਟ ਆ, ਇਹ ਲਾਤਾ ਪੁਆਇੰਟ ਆਪਾਂ। ਕਿੰਨਾ ਆ ਗਿਆ ਆਪਣੇ ਕੋਲ ਇਹ ਗੁਣਾ ਕਰਕੇ? ਤਿੰਨ ਸੌ ਪਝੱਤਰ ਪੁਆਇੰਟ ਜ਼ੀਰੋ। ਕਿਹੜੀ ਆਪਸ਼ਨ ਆ ਗਈ ਵੀ ਇਹਦੇ ਵਿੱਚ ਆਪਣੇ ਕੋਲੇ? ਚੌਥੀ ਆਪਸ਼ਨ ਰਾਈਟ ਆਨਸਰ ਹੈ, ਤਿੰਨ ਸੌ ਪਝੱਤਰ ਮੀਟਰ। ਲਾਸਟ ਕੁਐਸਚਨ ਪੰਦਰਵਾਂ, ਇੱਕ ਪਾਣੀ ਦੀ ਟੈਂਕੀ ਇੱਕੀ ਮੀਟਰ ਲੰਬਾ ਪਰਛਾਵਾਂ ਪਾਉਂਦੀ ਹੈ। ਨੌ ਪੁਆਇੰਟ ਪੰਜ ਮੀਟਰ ਦੀ ਉਚਾਈ ਵਾਲਾ ਰੁੱਖ ਇੱਕੋ ਸਮੇਂ ਅੱਠ ਮੀਟਰ ਲੰਬਾ ਪਰਛਾਵਾਂ ਪਾਉਂਦਾ ਹੈ। ਪਰਛਾਵੇਂ ਦੀ ਲੰਬਾਈ ਉਹਨਾਂ ਦੀ ਉਚਾਈ ਦੇ ਸਿੱਧੇ ਅਨੁਪਾਤ ਵਿੱਚ ਹੈ। ਪਾਣੀ ਦੀ ਟੈਂਕੀ ਦੀ ਉਚਾਈ ਕੀ ਹੈ? ਹੁਣ ਵੇਖੋ ਬਈ, ਆਹ ਪਾਣੀ ਦੀ ਟੈਂਕੀ ਹੈ, ਇਹਦਾ ਪਰਛਾਵਾਂ ਇੱਕੀ ਮੀਟਰ ਹੈ। ਆਹ ਆਪਣੇ ਕੋਲ ਦਰਖਤ ਹੈ ਨੌ ਪੁਆਇੰਟ ਪੰਜ ਮੀਟਰ ਲੰਬਾ ਅਤੇ ਇਹਦਾ ਪਰਛਾਵਾਂ ਕੀ ਹੈ ਵੀ? ਅੱਠ ਮੀਟਰ। ਹੁਣ ਇਹ ਕਰਾਂਗੇ ਵੀ x ਬਟਾ ਇੱਕੀ ਮੀਟਰ ਇਕੁਅਲ ਟੂ ਨੌ ਪੁਆਇੰਟ ਪੰਜ ਬਟਾ ਅੱਠ ਮੀਟਰ, ਸਿੱਧਾ ਅਨੁਪਾਤ ਹੈ, ਇਸ ਲਈ ਮਲਟੀਪਲਾਈ ਕਰਤਾ ਆਪਾਂ, x ਬਰਾਬਰ ਆ ਗਿਆ ਨੌ ਪੁਆਇੰਟ ਪੰਜ ਗੁਣਾ ਇੱਕੀ ਬਟਾ ਅੱਠ। ਹੁਣ ਨੌ ਪੁਆਇੰਟ ਪੰਜ ਪੁਆਇੰਟ ਹਟਾਇਆ, ਬਟਾ ਦਸ ਲੱਗ ਗਿਆ, ਗੁਣਾ ਇੱਕੀ ਬਟਾ ਅੱਠ। ਸੋਲਵ ਕਰ ਲਓ। ਪਚਾਨਵੇਂ ਨੂੰ ਇੱਕੀ ਨਾਲ ਗੁਣਾ ਕੀਤਾ, ਪਚਾਨਵੇਂ ਨੂੰ ਇੱਕੀ ਨਾਲ ਗੁਣਾ ਕੀਤਾ, ਪੰਜ ਏਕਮ ਪੰਜ, ਪੰਜ ਦੂਣੀ ਦਸ, ਇੱਕ ਆਇਆ ਆਨਸਰ, ਨੌ ਦੂਣੀ ਅਠਾਰਾਂ ਤੇ ਇੱਕ ਉੱਨੀ। ਇਹ ਆ ਗਿਆ ਆਪਣੇ ਕੋਲ ਨੜਿਨਵੇਂ, ਇੱਕ ਸੌ ਨੜਿਨਵੇਂ, ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਬਟਾ ਦਸ ਗੁਣਾ ਅੱਠ। ਹੁਣ ਉੱਨੀ ਸੌ ਪਚਾਨਵੇਂ ਨੂੰ ਆਪਾਂ ਅੱਠ ਨਾਲ ਭਾਗ ਕਰ ਲੈਂਦੇ ਹਾਂ। ਉੱਨੀ ਸੌ ਪਚਾਨਵੇਂ ਡਿਵਾਈਡਡ ਬਾਈ ਅੱਠ, ਅੱਠ ਦੂਣੀ ਸੋਲਾਂ, ਤਿੰਨ, ਅੱਠ ਚੌਕਾ ਬੱਤੀ ਤੇ ਸੱਤ ਬਾਕੀ, ਉੱਪਰ ਉਤਾਰੇ ਪੰਜ, ਫਿਰ ਅੱਠੋਂ ਨਾਮ ਬਹੱਤਰ।
ਤਿੰਨ ਬਾਕੀ, ਉੱਪਰੋਂ ਤਾਰੀ ਪੁਆਇੰਟ ਲੱਗ ਗਿਆ ਜ਼ੀਰੋ, ਫਿਰ ਅੱਠ ਤੀਆ ਚੌਵੀ। ਇਹ ਆ ਗਿਆ ਆਪਾਂ ਲਗਭਗ ਚੌਵੀ ਦੋ ਸੌ ਉਣੰਜਾ ਪੁਆਇੰਟ ਤਿੰਨ। ਹੁਣ ਥੱਲੇ ਦਸ ਵੀ ਹੈ ਤੇ ਇਹ ਪੁਆਇੰਟ ਕੀ ਹੈ ਵੀ ਜਿਹੜਾ ਇੱਕ ਪੁਆਇੰਟ ਇੱਧਰ ਹੋਰ ਖਿਸਕ ਜੂਗਾ, ਇਹ ਆ ਗਿਆ ਚੌਵੀ ਪੁਆਇੰਟ ਨੌ ਤਿੰਨ, ਲਗਭਗ ਚੌਵੀ ਪੁਆਇੰਟ ਨੌ ਤਿੰਨ। ਪਹਿਲੀ ਆਪਸ਼ਨ ਰਾਈਟ ਆਨਸਰ ਹੈ, ਚੌਵੀ ਪੁਆਇੰਟ ਨੌ ਮੀਟਰ। ਧੰਨਵਾਦ।